السلام علیکم۔ امید کرنی آں تسیں سارے خیریت نال ہووو گے۔ Punjab ਦੇ وچ 1 ਲੱਖ ਨੌਜਵਾਨ ਨੂੰ ਮਾਰਨੇ ਦੀ ਤਿਆਰੀ کیتی جان ڈئی ہیگی اے۔ اس ਦੇ ਪਿੱਛੇ کس ਦਾ ਹੱਥ ہیگا وے اور کی ਮੁਕੰਮਲ ਕਹਾਣੀ ہیگی اے، اس ਦੇ بارے اج دی ویڈیو ਦੇ وچ جاناں گے۔ ਚੱਲ ਕੇ ਵੀਡੀਓ ویکھنے، فیر کرنے آں اس ਤੇ ਵਿਚਾਰ۔
بہت وڈی خبر سانجھی کرن جا رہے ہاں تہاڈے نال، جیہڑا کہ Punjab بھر ਦੇ ਲੋਕਾਂ ਦੇ ਪੈਰਾਂ ਥੱਲੋਂ ਜ਼ਮੀਨ ਹਿਲਾ ਦਿੱਤੀ ਹੈ। ਇਸ ਖਬਰ ਨੇ ਪੂਰੇ Punjab ਭਰ ਦੇ ਵਿੱਚ ਤਹਿਲਕਾ ਮਚਾ ਦਿੱਤਾ ਹੈ। ਯਾਨੀ 1 ਲੱਖ ਮੁੰਡਾ Punjab ਦਾ ਮਾਰਨਾ ਕੌਣ ਚਾਹੁੰਦਾ ਹੈ ਔਰ ਇਹਦੇ ਪਿੱਛੇ ਦੀ ਕਹਾਣੀ ਕੀ ਹੈ ਔਰ ਇਹਦਾ ਪਰਦਾ ਵੀ ਫਾਸ਼ ਹੋ ਗਿਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪੂਰੇ Punjab ਦੇ ਲੋਕਾਂ ਦੇ ਦਿਲਾਂ ਦੇ ਵਿੱਚ ਇਸ ਖਬਰ ਨੇ ਇੱਕ ਡਰ ਦਾ ਮਾਹੌਲ ਬਣਾ ਦਿੱਤਾ ਹੈ। ਯਾਨੀ 1980 ਦੇ ਦਹਾਕੇ ਦੇ ਵਿੱਚ ਜਿਸ ਤਰ੍ਹਾਂ Punjab police state ਬਣ ਚੁੱਕਿਆ ਸੀ, ਕਿ ਵਾਕਈ ਉਹ ਫੇਰ ਤੋਂ ਦੁਹਰਾਇਆ ਜਾਊਗਾ? ਕਿਉਂਕਿ ਇਸ ਖਬਰ ਦੇ ਨਾਲ ਕੜੀ ਦਰ ਕੜੀ ਕਿਵੇਂ ਜੁੜੀ ਹੈ ਔਰ ਮਾਮਲਾ ਇਹ ਨਿਕਲ ਕੇ ਸਾਹਮਣੇ ਆ ਗਿਆ ਇੱਕ ਅਫਸਰ ਦੁਆਰਾ, ਯਾਨੀ ਉਹਦੇ ਭਰਾ ਨੂੰ ਵੀ ਵੱਢ ਵੱਢ ਕੇ ਮਾਰਿਆ ਗਿਆ ਸੀ ਔਰ ਉਸਨੇ ਅੱਜ ਖੁਲਾਸੇ ਕਰ ਦਿੱਤੇ ਸਬੂਤਾਂ ਦੇ ਆਧਾਰ ਤੇ। ਔਰ ਇਹ ਖਬਰ ਕਿਹਨੇ ਫੈਲਾਈ ਹੈ? ਇਸ ਅਫਸਰ ਨੂੰ ਇੱਕ ਪੱਤਰਕਾਰ ਮਿਲਿਆ। ਉਸ ਪੱਤਰਕਾਰ ਨੇ ਇਹ ਗੱਲ ਕਹੀ, ਕਹਿੰਦਾ ਭਾਈ ਇੱਕ ਥਾਣੇਦਾਰ ਦਾ ਬਿਆਨ ਹੈ। ਕਹਿੰਦਾ ਥਾਣੇਦਾਰ ਮੈਨੂੰ ਕਹਿੰਦਾ, ਪੱਤਰਕਾਰ ਨੂੰ ਕਹਿੰਦਾ, ਸਾਨੂੰ ਵੱਡੇ ਵੱਡੇ ਕੱਦਾਂ ਵਾਲੇ ਮੁੰਡੇ ਚਾਹੀਦੇ ਆ ਨੌਜਵਾਨ, ਅਸੀਂ 1 ਲੱਖ ਬੰਦਾ ਸਾਨੂੰ Punjab ਦਾ ਹੁਣ ਮਾਰਨਾ ਪੈਣਾ। ਆਖਰ ਵਜ੍ਹਾ ਕੀ ਹੈ, ਕੌਣ ਆ ਟਾਰਗੇਟ ਤੇ? ਇਸ ਗੱਲ ਨੂੰ Punjab ਦੇ ਲੋਕ ਜਾਣਨਾ ਚਾਹੁੰਦੇ ਨੇ, ਕਿਉਂਕਿ ਜਦੋਂ ਦੀ ਇਹ ਖਬਰ ਮੀਡੀਆ ਦੇ ਵਿੱਚ ਆਈ ਹੈ ਨਾ, ਇਸ ਖਬਰ ਨੇ ਪੂਰੇ Punjab ਨੂੰ ਦਹਿਲਾ ਕੇ ਰੱਖ ਦਿੱਤਾ ਹੈ ਔਰ ਸੁਣ ਕੇ ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਹਿੱਲ ਜਾਊਗੀ ਕਿ ਆਖਰ ਇਸ ਅਫਸਰ ਨੇ ਖੁਲਾਸੇ ਕਿਵੇਂ ਕੀਤੇ ਨੇ। ਦਰਅਸਲ ਦੇ ਵਿੱਚ ਇਹ ਮਾਮਲਾ ਕੋਈ ਨਵਾਂ ਨਹੀਂ ਹੈ, ਇਹ ਮਾਮਲਾ ਬੜਾ ਪੁਰਾਣਾ ਹੈ ਔਰ ਉਹ ਡਿਟੇਲ 31 ਸਾਲਾਂ ਦੀ ਕੱਢ ਕੇ ਇਕੱਠੀ ਕਰੀ ਫਿਰਦਾ, ਜਿਹੜਾ ਕਿ ਅਫਸਰ ਦਾ ਮੈਂ ਤੁਹਾਨੂੰ ਬਿਆਨ ਸੁਣਾਉਣ ਜਾ ਰਿਹਾ। ਔਰ ਦੂਜੇ ਪਾਸੇ ਤਾਜ਼ਾ ਖਬਰ ਸਾਡੇ ਹੀ Punjab ਦੇ ਲੀਡਰਾਂ ਵੱਲੋਂ ਕਿਵੇਂ ਫੈਲੀ ਹੈ, ਉਹਨਾਂ ਦਾ ਇੱਕ ਬਿਆਨ ਆਇਆ ਸੋਸ਼ਲ ਮੀਡੀਆ ਦੇ ਉੱਤੇ, ਜਿਹਨੇ ਇਸ ਕੜੀ ਦੇ ਨਾਲ ਕੜੀ ਜੋੜ ਦਿੱਤੀ ਹੈ ਔਰ ਦੂਜੇ ਪਾਸੇ ਖੁਲਾਸੇ ਬਹੁਤ ਵੱਡੇ ਹੋ ਰਹੇ ਨੇ। ਇਸ ਖਬਰ ਨੇ ਪੂਰੇ Punjab ਭਰ ਦੇ ਲੋਕਾਂ ਦੇ ਤਾਂ ਪੈਰ ਕੱਢੇ ਨੇ, ਪਰ ਇਹਨਾਂ ਗੱਲਾਂ ਦੇ ਨਾਲ ਪੂਰੀ ਸਿਆਸਤ ਵੀ Punjab ਦੀ ਹਿੱਲ ਚੁੱਕੀ ਹੈ। ਹੁਣ ਇਸ ਅਫਸਰ ਨੇ ਕੀ ਕਿਹਾ? ਕਹਿੰਦਾ ਮੇਰਾ ਭਰਾ ਵੀ ਵੱਢ ਵੱਢ ਕੇ ਮਾਰਿਆ ਗਿਆ ਔਰ ਮੇਰੀਆਂ ਅੱਖਾਂ ਦੇ ਸਾਹਮਣੇ ਮਾਰਿਆ ਗਿਆ। ਇੱਕ ਪੱਤਰਕਾਰ ਆ ਕੋਈ Punjab ਦਾ, ਜਿਹਨੇ ਇਸ ਅਫਸਰ ਨੂੰ ਇਹ ਗੱਲ ਕਹੀ, ਭਾਈ ਇੱਕ ਥਾਣੇਦਾਰ ਦਾ ਬਿਆਨ ਹੈ, ਕਹਿੰਦਾ ਥਾਣੇਦਾਰ ਮੈਨੂੰ ਕਹਿੰਦਾ ਪੱਤਰਕਾਰ ਨੂੰ ਕਿ ਭਾਈ ਮੈਨੂੰ ਵੱਡੇ ਵੱਡੇ ਕੱਦਾਂ ਵਾਲੇ ਬੰਦੇ ਚਾਹੀਦੇ ਆ ਤੇ ਉਹ ਬੰਦਿਆਂ ਨਾਲ ਅਸੀਂ 1 ਲੱਖ ਬੰਦਾ, ਯਾਨੀ 1 ਲੱਖ ਨੌਜਵਾਨ ਮੁੰਡਾ ਮਾਰਨਾ ਪੈਣਾ। ਆਖਰ ਦੁਸ਼ਮਣੀ ਕਿਹਦੇ ਨਾਲ ਆ, ਟਾਰਗੇਟ ਤੇ ਹੈ ਕੌਣ ਹੈ, ਇਹ ਵੀ ਮਾਮਲਾ ਸਮਝਣਾ ਜ਼ਰੂਰੀ ਹੈ। ਕਿਉਂਕਿ ਜਦੋਂ ਦੀ ਇਹ ਖਬਰ ਮੀਡੀਆ ਦੇ ਵਿੱਚ ਆਈ, ਇੱਕ ਦੋ ਚੈਨਲਾਂ ਦੇ ਉੱਤੇ ਚੱਲੀ ਹੈ, ਪਰ ਇਸ ਖਬਰ ਨੇ ਧਮਾਲ ਮਚਾ ਦਿੱਤੀ। ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਐਸਾ ਡਰ ਦਾ ਮਾਹੌਲ ਬਣਾ ਦਿੱਤਾ ਕਿ ਵਾਕਈ ਜਿਹੜਾ ਕਿ 1980 ਦਾ ਦੌਰ ਰਿਹਾ, ਉਦੋਂ ਕਹਿੰਦੇ ਜੀ ਪੁਲਿਸ ਸਟੇਟ ਬਣ ਚੁੱਕਿਆ ਸੀ Punjab. Punjab ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਐਨਕਾਊਂਟਰ ਕੀਤੇ ਗਏ Punjab ਦੀ ਪੁਲਿਸ ਦੁਆਰਾ, ਜਿਨ੍ਹਾਂ ਦੇ ਵਿੱਚ KPS Gill ਵੀ ਸ਼ਾਮਲ ਸਨ। ਔਰ ਦੂਜੇ ਪਾਸੇ ਮੁੱਖ ਮੰਤਰੀ ਬੇਅੰਤ ਸਿੰਘ ਵੇਲੇ ਬਹੁਤ ਵੱਡੇ ਪੱਧਰ ਦੇ ਉੱਤੇ ਮਾਰਾਮਾਰੀ ਨੌਜਵਾਨੀ ਦੀ ਚੱਲੀ ਹੈ। ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ ਹੈ, ਕਿਉਂਕਿ ਅਕਸਰ Punjab ਦੇ ਵਿੱਚ ਇਹ ਕਹਾਵਤਾਂ ਬਣ ਚੁੱਕੀਆਂ ਨੇ ਕਿ KPS Gill ਨੇ ਕਿਵੇਂ ਲੋਕਾਂ ਨੂੰ ਮਾਰਿਆ। ਔਰ ਦੂਜੇ ਪਾਸੇ ਬੇਅੰਤ ਸਿੰਘ ਮੁੱਖ ਮੰਤਰੀ Punjab ਦੇ ਰਵਨੀਤ ਬਿੱਟੂ ਦੇ ਬਲਕਿ ਉਹ ਪਿਤਾ ਨੇ, ਪਰ ਰਵਨੀਤ ਬਿੱਟੂ ਦਾ ਇੱਕ ਬਿਆਨ ਆ ਗਿਆ, ਜਿਹੜੇ ਬਿਆਨ ਦੇ ਨਾਲ ਇੱਕ ਤਰਥੱਲੀ ਮੱਚ ਗਈ ਇਸ ਖਬਰਾਂ ਦੇ ਵਿੱਚ। ਔਰ ਇਸ ਅਫਸਰ ਨੇ 31 ਸਾਲਾਂ ਤੋਂ ਰਿਕਾਰਡ ਇਕੱਠਾ ਕਰਦੇ ਕਰਦੇ ਇਸ ਮਾਮਲੇ ਤੱਕ ਪਹੁੰਚਿਆ ਕਿ ਭਾਈ 1 ਲੱਖ ਮੁੰਡਾ ਮਾਰਨ ਦੀਆਂ ਜਿਹੜੀਆਂ ਤਿਆਰੀਆਂ ਹੋ ਰਹੀਆਂ ਸੀ, ਉਹਦਾ ਪਰਦਾਫਾਸ਼ ਕਰ ਦਿੱਤਾ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਇਸ ਅਫਸਰ ਦਾ ਬਿਆਨ ਸੁਣਾਉਂਗਾ, ਉਸ ਤੋਂ ਬਾਅਦ ਇੱਕ ਐਸੀ ਅਪਡੇਟ ਜਿਹਦੇ ਨਾਲ ਪੂਰੇ Punjab ਭਰ ਦੀ ਸਿਆਸਤ ਦੇ ਪੈਰ ਨਿਕਲ ਜਾਣਗੇ। ਸੁਣੋ।
ਮੇਰੇ ਕੋਲ ਅਨਅਫੀਸ਼ੀਅਲੀ ਇੱਕ ਪੱਤਰਕਾਰ ਨੇ ਦੱਸਿਆ ਸੀ ਵੀ ਕੋਈ ਮੈਨੂੰ ਥਾਣੇਦਾਰ ਮਿਲਿਆ, ਉਹ ਸ਼ਰਾਬੀ ਸੀ ਤੇ ਕਹਿੰਦਾ ਮੈਂ ਉਹਨੂੰ ਪੁੱਛ ਲਿਆ, ਉਹ ਕਹਿੰਦਾ ਸਾਨੂੰ ਵੱਡੇ ਵੱਡੇ ਕੱਦਾਂ ਵਾਲੇ ਨੌਜਵਾਨ ਚਾਹੀਦੇ, ਸਾਨੂੰ 1 ਲੱਖ ਮੁੰਡਾ ਮਾਰਨਾ ਪੈਣਾ।
ਹੁਣ ਦੀ ਗੱਲ?
ਹੁਣ ਦੀ ਗੱਲ।
ਅੱਛਾ।
ਮੈਂ ਇਹ ਗੱਲ ਜਿਹੜੀ ਆ ਮੈਨੂੰ ਕਿਉਂ ਡਿਸਟਰਬ ਕਰ ਰਹੀ ਆ, 10 ਦਿਨ ਪਹਿਲਾਂ ਮੈਂ ਗੱਲ ਸੁਣੀ, ਕੱਲ੍ਹ ਤੇ ਪਰਸੋਂ ਬਿੱਟੂ ਸਾਹਿਬ ਦਾ ਬਿਆਨ ਆਇਆ, ਕੜੀ ਨਾਲ ਕੜੀ ਜੁੜ ਗਈ। ਕਹਿੰਦੇ ਬੜੀ 92 ਦੀ ਬਹਾਦਰ ਪੁਲਿਸ ਸੀ ਆ, ਉਹਨਾਂ ਦਾ 10 ਸਾਲ ਦਾ ਬੇਟਾ KPS Gill ਦੇ ਗੁੰਡਿਆਂ ਨੇ ਜਿਪਸੀ ਥੱਲੇ ਦੇ ਕੇ ਮਾਰਿਆ। ਆ ਉਹਨਾਂ ਦੇ ਬੱਚੇ ਦੀ ਫੋਟੋ ਆ।
ਇਹ ਲਖਨਪਾਲ ਦਾ ਮੁੰਡਾ ਸੀ?
ਇਹ ਲਖਨਪਾਲ ਦਾ ਬੇਟਾ ਸੀ। ਲਖਨਪਾਲ ਜੀ ਦੀ ਇੰਟਰਵਿਊ ਸੁਣ ਲਿਓ, ਕਹਿੰਦੇ ਮੈਂ ਇੱਕ ਐਸਪੀ ਨੂੰ ਜਾਣਦਾ ਜਿਹੜਾ ਇਧਰੋਂ ਸੂਆ ਮਾਰ ਕੇ ਤੇ ਇਧਰ ਸੂਆ ਕੱਢ ਦਿੰਦਾ ਸੀ। ਬਿੱਟੂ ਸਾਹਿਬ, ਇਹ ਮਾਹੌਲ ਤੁਸੀਂ ਦੁਬਾਰਾ ਲਿਆਉਣਾ ਚਾਹੋਗੇ? ਮੇਰੇ ਬ੍ਰਦਰ ਦੇ ਵੀ ਵੱਢ ਵੱਢ ਕੇ ਟੋਟੇ ਕੀਤੇ ਸੀ, ਮੈਂ ਖੁਦ ਵੇਖ ਕੇ ਆਇਆ।
ਤਾਂ ਸੁਣ ਲਿਆ Punjab ਵਾਲੇ, ਇਸ ਅਫਸਰ ਨੇ ਧਮਾਲ ਮਚਾ ਦਿੱਤੀ ਹੈ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਕਈ ਚੈਨਲਾਂ ਦੇ ਉੱਤੇ ਇਹਦੀ ਇੰਟਰਵਿਊ ਚੱਲ ਰਹੀ ਹੈ, ਤੁਸੀਂ ਸੁਣ ਵੀ ਸਕਦੇ ਹੋ। ਪਰ ਸਿਆਸਤ ਦੇ ਵਿੱਚ ਬਹੁਤ ਵੱਡਾ ਭੁਚਾਲ ਆਉਣ ਜਾ ਰਿਹਾ, ਕਿਉਂਕਿ ਇਹਦੇ ਵਿੱਚ ਨਿਸ਼ਾਨਾ ਵੱਡੇ ਸਿਆਸਤਦਾਨਾਂ ਦੇ ਉੱਤੇ ਖਿੱਚ ਦਿੱਤੀ ਤਿਆਰੀ ਇਸ ਅਫਸਰ ਨੇ। ਇੱਕ ਨਾਮ ਰਵਨੀਤ ਬਿੱਟੂ ਦਾ ਆ ਰਿਹਾ, ਜਿਹਦੇ ਬਿਆਨ ਨੇ ਤਰਥੱਲੀ ਮਚਾ ਦਿੱਤੀ। ਇਸ ਅਫਸਰ ਦੇ ਇੱਕ ਹੋਰ ਵੀ ਖੁਲਾਸੇ ਕੀਤੇ ਕਿ ਭਾਈ ਜਿਹੜੇ ਵੀ ਗੈਂਗਸਟਰ ਨੇ, ਜਿੰਨੇ ਵੀ ਨੇ, ਜੇਕਰ ਵਾਕਈ ਕੋਈ ਮੁੱਖ ਧਾਰਾ ਦੇ ਵਿੱਚ ਕੋਈ ਲੋਕਤੰਤਰ ਦੇ ਹਿਸਾਬ ਨਾਲ ਜੇਕਰ ਵਾਪਸੀ ਕਰਨੀ ਚਾਹੁੰਦਾ, ਤਾਂ ਕੀ ਸਾਡੇ ਮੁੱਖ ਮੰਤਰੀ ਜਾਂ ਸਾਡੇ ਮੰਤਰੀ, ਜਿਵੇਂ ਕਿ ਰਵਨੀਤ ਬਿੱਟੂ ਇੰਟਰਨੈਸ਼ਨਲ, ਯਾਨੀ ਇੰਟਰਨੈਸ਼ਨਲ ਕਹਿ ਸਕਦੇ ਕਿਉਂਕਿ ਕੇਂਦਰ ਦੇ ਵਿੱਚ ਉਹ ਮੰਤਰੀ ਨੇ, Punjab ਦੇ ਵਾਸੀ ਨੇ, ਪਰ ਉਹਨਾਂ ਨੂੰ ਇਹ ਗੱਲ ਸੋਚਣੀ ਵੀ ਚਾਹੀਦੀ ਹੈ ਕਿ ਵਾਕਈ ਜੇਕਰ ਕੋਈ ਐਡੇ ਵੱਡੇ ਅਹੁਦੇ ਦੇ ਉੱਤੇ ਬੈਠਾ ਹੈ ਤਾਂ ਜਿਹੜੇ ਸਾਡੇ ਮੁੰਡੇ Punjab ਦੇ ਗੈਂਗਸਟਰ ਬਾਹਰ ਦੇ ਵਿੱਚ ਨੇ, ਪਹਿਲਾਂ ਚੇਤਾਵਨੀ ਆਲਰੇਡੀ ਜਿਹੜਾ ਕਿ Punjab ਦੇ DGP ਉਹਨਾਂ ਨੇ, ਗੌਰਵ ਯਾਦਵ ਸਾਹਿਬ ਨੇ ਦਿੱਤੀ ਹੋਈ ਹੈ ਕਿ ਤੁਸੀਂ ਵਾਪਸੀ ਕਰ ਲਓ, ਨਹੀਂ ਤੁਹਾਡਾ ਅੰਜਾਮ ਬੁਰਾ ਹੋਣਾ।
پر اسیں وی کہندے ہاں، گینگسٹر دی راہ دے اتے کوئی ترن والا نوجوان اج تک سلامت نہیں بچیا، ایہدے وچ کوئی دو راہواں نہیں ہے۔ جیکر واقعی Punjab ਦੀ ਸਰਕਾਰ ਮੁੱਖ ਧਾਰਾ ਦੇ ਵਿੱਚ ਆਉਣ ਨੂੰ ਕਹਿੰਦੀ ਹੈ ਤਾਂ ਕਿਉਂ ਨਾ ਵਾਪਸੀ ਕਰਨ ਸਾਡੇ Punjab ਦੇ ਜਿੰਨੇ ਵੀ ਨੌਜਵਾਨ ਨੇ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਨੇ, ਚਾਹੇ ਸਾਡੇ Punjab ਦੇ ਹੀ ਵਿੱਚ ਨੇ, ਚਾਹੇ ਕਿਸੇ ਵੀ ਸੂਬੇ ਦੇ ਵਿੱਚ ਨੇ। ਸਾਡੇ Punjab ਦੇ ਲੋਕਾਂ ਨੂੰ ਇਹ ਖਾਸ ਅਪੀਲ ਸਾਡੇ ਵੱਲੋਂ ਵੀ ਔਰ Punjab ਦੀ ਪੁਲਿਸ ਵੱਲੋਂ ਵੀ ਹੈ। ਪਰ ਜਿਹੜੀ ਖਬਰ ਨੇ ਤਹਿਲਕਾ ਮਚਾਇਆ ਨਾ, ਉਹ ਪੁਲਿਸ ਮੁਲਾਜ਼ਮਾਂ ਦੀ ਭਰਤੀ ਨੂੰ ਲੈ ਕੇ ਹੈ, ਕਿਉਂਕਿ ਭਰਤੀ ਆਲਰੇਡੀ ਪਹਿਲਾਂ ਹੀ 90,000 ਪੁਲਿਸ ਮੁਲਾਜ਼ਮ Punjab ਦੇ ਅੰਦਰ। ਇਸ ਬਿਆਨ ਨੂੰ ਇਸ ਅਫਸਰ ਨੇ ਨਾਲ ਜੋੜ ਕੇ ਕੜੀ ਦਰ ਕੜੀ ਕਹਿੰਦਾ ਅਸੀਂ ਜੋੜ ਰਹੇ ਹਾਂ, ਤਾਂ ਕੀ ਇਹਨਾਂ ਦੇ ਵਿੱਚ ਸੱਚਾਈ ਹੈ? ਔਰ ਜਾਂ ਕੇਂਦਰ ਦੇ ਮੰਤਰੀ ਰਵਨੀਤ ਬਿੱਟੂ ਉਹ ਵੀ ਦੱਸ ਸਕਦੇ ਨੇ, ਕਿਉਂਕਿ ਇਹਨਾਂ ਬਿਆਨਾਂ ਨੂੰ ਜੋੜ ਕੇ ਇਸ ਅਫਸਰ ਨੇ ਖੁਲਾਸੇ ਕੀਤੇ। ਸਾਡੀ ਅਪੀਲ ਸਰਕਾਰ ਨੂੰ ਵੀ ਹੈ, ਜਿੰਨੇ ਵੀ ਗੈਂਗਸਟਰਾਂ ਵਾਲੇ ਰਾਹ ਦੇ ਉੱਤੇ ਤੁਰਨ ਵਾਲੇ ਸਾਡੇ ਨੌਜਵਾਨ, ਉਹਨਾਂ ਨੂੰ ਵੀ ਹੈ ਕਿ ਮੁੱਖ ਧਾਰਾ ਦੇ ਵਿੱਚ ਆਉਣ ਤੇ ਸਾਡੇ Punjab ਦੀ ਸਰਕਾਰ ਇਸ ਗੱਲਾਂ ਦੇ ਵਿੱਚ ਤੁਹਾਡੀ ਮਦਦ ਵੀ ਕਰ ਸਕਦੀ ਹੈ, ਕਿਉਂਕਿ ਆਲਰੇਡੀ ਗੌਰਵ ਯਾਦਵ ਡੀਜੀਪੀ Punjab ਦੇ, ਉਹਨਾਂ ਨੇ ਇਹ ਗੱਲ ਆਪਣੀ ਸਟੇਟਮੈਂਟ ਦੇ ਵਿੱਚ ਵੀ ਕਹੀ ਹੈ ਕਿ ਤੁਸੀਂ ਵਾਪਸੀ ਕਰ ਲਓ। ਤਾਂ ਤੁਹਾਡਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਬਹੁਤ ਹੀ ਜ਼ਿਆਦਾ ਮੰਦਭਾਗੀ ਖਬਰ ਸੀਗੀ ਔਰ ਇਕ ਡਰ ਦਾ ਮਾਹੌਲ ਬਣਿਆ ਹੋਇਆ ਹੈ Punjab ਦੇ ਵਿੱਚ ਇਸ ਖਬਰ ਤੋਂ ਬਾਅਦ, ਔਰ ਬਣਨਾ ਵੀ ਚਾਹੀਦਾ ਹੈ ਕਿਉਂਕਿ 1 ਲੱਖ ਨੌਜਵਾਨ ਨੂੰ ਮਾਰਨੇ ਦੀ ਤਿਆਰੀ ਕੀਤੀ ਜਾਣ ਡਈ ਹੈਗੀ ਹੈ, ਜਿਸ ਤਰ੍ਹਾਂ ਉਸ ਪੁਲਿਸ ਅਫਸਰ ਨੇ ਦੱਸਿਆ ਔਰ ਮੁਖ਼ਤਲਿਫ ਚੈਨਲ ਦੇ ਉੱਤੇ ਇੰਟਰਵਿਊ ਚੱਲ ਰਿਹਾ ਹੈਗਾ ਵੈ, ਉਹਨੇ ਦੱਸਿਆ ਕਿ ਮੇਰੇ ਭਰਾ ਨੂੰ ਵੀ ਇਸ ਤਰ੍ਹਾਂ ਹੀ ਟੋਟੇ ਟੋਟੇ ਕਰਕੇ ਮਾਰਿਆ ਗਿਆ ਸੀਗਾ। 1 ਲੱਖ ਨੌਜਵਾਨ ਨੂੰ ਮਾਰਨੇ ਦੀ ਤਿਆਰੀ ਕੀਤੀ ਜਾਂਦੀ ਹੈ, ਇਸ ਲਈ ਤੇ ਵੱਡੇ ਵੱਡੇ ਕੱਦਾਂ ਵਾਲੇ ਜਿਹੜੇ ਹੈ ਉਹ ਭਰਤੀ ਕੀਤੇ ਜਾਂਦੇ ਹੈਗੇ ਆ ਪੁਲਿਸ ਦੇ ਵਿੱਚ। ਔਰ ਜਿਹੜੇ ਨਾਮ ਆਉਂਦੇ ਹੈਗੇ ਆ ਸਿਆਸਤਦਾਨਾਂ ਦੇ, ਉਹ ਵੀ ਤੁਸੀਂ ਸੁਣਿਆ ਕਿ ਇੱਕ ਜਿਹੜਾ ਰਵਨੀਤ ਬਿੱਟੂ ਦਾ ਨਾਮ ਲਿਆ ਗਿਆ ਹੈਗਾ ਵੈ, ਕਿ ਇਸ ਤੋਂ ਅੰਦਾਜ਼ਾ ਲਾਵੋ ਕਿ ਕਿੱਡੇ ਵੱਡੇ ਵੱਡੇ ਮਗਰਮੱਛ ਜਿਹੜੇ ਆ ਇਨਵੋਲਵ ਹੈਗੇ ਆ ਇਸ ਜਿਹੜੀ ਪਲੈਨਿੰਗ ਕੀਤੀ ਜਾਂਦੀ ਆ ਉਹਦੇ ਵਿੱਚ। ਉਸ ਨੌਜਵਾਨ, Punjab ਦੇ ਉਸ ਨੌਜਵਾਨਾਂ ਨੂੰ ਮਾਰਨੇ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਹੜੇ ਕਿ ਸਭ ਤੋਂ ਜ਼ਿਆਦਾ ਯੋਗਦਾਨ ਪਾਉਂਦੇ ਹੈਗੇ ਆ ਹਿੰਦੁਸਤਾਨ ਦੇ ਹਰ ਕੰਮ ਦੇ ਵਿੱਚ, ਚਾਹੇ ਉਹ ਕੋਈ ਮੁਸੀਬਤ ਦਾ ਮਾਮਲਾ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ, Punjab ਸਭ ਤੋਂ ਅੱਗੇ ਹੁੰਦਾ ਹੈ। ਔਰ ਉਸੇ Punjab ਦੇ ਨਾਲ ਜਿੱਥੇ ਬਹੁਤ ਸਾਰੇ جیہڑیاں وے اوہ ਐਸੀਆਂ ਚੀਜ਼ਾਂ ਕੀਤیاں جاندیاں ہیگیاں وے جیہڑیاں کہ اوہناں دا حق مارے جاندے ہیگے آ، ਪਾਣੀ نہیں دتا ਜਾਂਦਾ ہیگا Punjab نوں اوہناں دا پورا۔ اور ہن نوجواناں نوں وی ختم کرنے دی جیہڑی ਤਿਆਰੀ کیتی جاندی ہیگی اے، ایہہ بہت ہی مندبھاگی خبر ہیگی آ، ڈراؤن والی خبر ہیگی اے۔ ਬਿਲਕੁਲ 1980 ਵਾਲਾ ਮਾਹੌਲ بناؤن دی ਤਿਆਰੀ ਕੀਤੀ ਜਾਂਦੀ اے۔ ਜਿਸ ਤਰ੍ਹਾਂ ਉਦੋਂ ਨੌਜਵਾਨਾਂ ਨੂੰ ਮਾਰਿਆ ਜਾਂਦਾ ਸੀਗਾ, ਇਸੇ ਤਰ੍ਹਾਂ ਹੁਣ اوہ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾਣ ਡਈ ਹੈਗੀ ਐ। ਬਾਕੀ ਵੀਰੋ, ਤੁਹਾਨੂੰ ਕਿੰਜ ਦੀ ਲੱਗੀ ਐ ਵੀਡੀਓ ਔਰ ਕੀ ਕਹਿਣਾ ਐ ਤੁਹਾਡਾ ਇਸ ਵੀਡੀਓ ਬਾਰੇ, ਇਸ ਦੀ ਸੱਚਾਈ ਬਾਰੇ, ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।